ਕੰਗ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕੁਝ ਕਿਹਾ ਜਾ ਰਿਹਾ, ਤੁਸੀਂ ਵੀ ਸੁਣੋ।
साल भी कम किए, इस बार।
ਰੱਖਦੇ ਸੀ। bhagwant mann ਜੀ ਦੀ ਸਰਕਾਰ ਨੇ ਇਹ ਜਿਹੜਾ ਧੱਕਾ ਨੌਜਵਾਨਾਂ ਨਾਲ ਹੋ ਰਿਹਾ ਸੀ, ਇਨਜਸਟਿਸ ਸੀ, ਇਹਨੂੰ ਖਤਮ ਕੀਤਾ ਹੈ। ਔਰ aam aadmi party ਦੀ ਇੱਕ ਖਾਸੀਅਤ ਹੈ ਔਰ ਸਾਡੀ ਪ੍ਰਾਇਓਰਟੀ ਹੈ, ਜਿੱਥੇ ਅਸੀਂ ਕਿਸਾਨਾਂ ਨੂੰ, ਨੌਜਵਾਨਾਂ ਨੂੰ, ਹੈਲਥ ਸੈਕਟਰ ਦੀ ਗੱਲ ਕਰਦੇ ਹਾਂ, ਗਵਰਨੈਂਸ ਦੀ ਗੱਲ ਕਰਦੇ ਹਾਂ, ਉੱਥੇ ਸਭ ਤੋਂ ਜ਼ਰੂਰੀ ਚੁਣੌਤੀ ਸੀ ਪੰਜਾਬ ਦਾ ਬ੍ਰੇਨ ਡਰੇਨ ਰੋਕਿਆ ਜਾਵੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਕਾਬਲੀਅਤ ਤੇ ਮੈਰਿਟ ਤੇ ਬਿਨਾਂ ਭੇਦਭਾਵ ਤੋਂ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਦਿੱਤੀਆਂ। ਔਰ ਇਹਦੇ ਨਾਲ ਜਿੱਥੇ ਲਗਾਤਾਰ ਲੋਕਾਂ ਦਾ ਭਰੋਸਾ ਵਧ ਰਿਹਾ, ਉੱਥੇ ਮਾਈਗ੍ਰੇਸ਼ਨ ਤੇ ਵੀ ਠੱਲ ਪੈ ਰਹੀ ਹੈ। ਔਰ ਨੌਜਵਾਨ ਜਿਹੜੇ ਆ, ਜਦੋਂ ਅਸੀਂ ਆਮ ਲੋਕਾਂ 'ਚ ਵਿਚਰਦੇ ਆ ਤੇ ਆਮ ਪਰਿਵਾਰਾਂ ਦੇ ਬੱਚੇ ਆ ਕੇ ਦੱਸਦੇ ਆ ਵੀ ਮੈਨੂੰ ਨੌਕਰੀ ਮਿਲੀ ਆ, ਇਹ ਪੰਜਾਬ ਦੀ ਇੱਕ ਬਿਹਤਰੀਨ ਸਾਈਨ ਹੈ। ਸੋ ਅੱਜ ਪੰਜਾਬ ਦੇ ਨੌਜਵਾਨਾਂ ਲਈ ਕੀਤੇ ਗਏ 2.5 ਸਾਲਾਂ ਦੀ ਨੌਕਰੀਆਂ ਨੂੰ ਕੀਤੇ ਗਏ ਕੰਮਾਂ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ। ਇਸ ਤੋਂ ਇਲਾਵਾ ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੈ ਤਾਂ ਤੁਸੀਂ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਮਾਨ ਸਾਹਿਬ, ਇੱਕ ਜਾਖੜ ਸਾਹਿਬ ਦੇ ਚਰਚਾਵਾਂ ਚੱਲ ਰਹੀਆਂ, ਬੀਜੇਪੀ ਹਾਲਾਂਕਿ ਖੰਡਨ ਕਰ ਰਹੀ ਹੈ, ਕਿਸ ਤਰੀਕੇ ਨਾਲ ਦੇਖਦੇ ਹੋ? raja warring ਹੋਰੀ ਕਹਿ ਰਹੇ ਨੇ ਕਿ ਹੁਣ ਅੱਗੇ ਕਿੱਥੇ ਜਾ ਰਹੇ?
ਦੇਖੋ, ਵੈਸੇ ਤੇ ਬੀਜੇਪੀ ਦਾ ਆਪਣਾ ਮਾਮਲਾ ਆ ਔਰ ਇਹਦੇ ਤੇ ਕੋਈ ਪੁਸ਼ਟੀ ਤੇ ਇਹਦੀ ਹੋਈ ਨਹੀਂ ਹੈ, ਲੇਕਿਨ ਮੈਨੂੰ ਜ਼ਰੂਰ ਇੰਨਾ ਪਤਾ ਹੈ ਕਿ ਬੀਜੇਪੀ 'ਚ ਬਹੁਤ ਦੇਰ ਤੱਕ ਜਿਹੜਾ ਵੀ ਕੋਈ ਪੰਜਾਬ ਪੱਖੀ ਹੋਊਗਾ ਬੰਦਾ ਟਿਕ ਨਹੀਂ ਸਕਦਾ, ਇੰਨਾ ਮੈਂ ਬੜਾ ਜ਼ਿੰਮੇਵਾਰੀ ਨਾਲ ਕਹਿ ਸਕਦਾ।